ਹੁਸ਼ਿਆਰਪੁਰ ਦੇ ਵਿੱਚ ਪਟਾਕਿਆਂ ਦੀ ਵਿਕਰੀ ਦੇ ਵਿੱਚ ਗੜਬੜੀ ਦਾ ਮਾਮਲਾ ਸਾਹਮਣੇ ਆਇਆ ਬਿਲਾ ਲਾਇਸੈਂਸ ਤੋਂ ਪਟਾਕੇ ਵੇਚੇ ਜਾ ਰਹੇ ਸੀ ਨਜਾਇਜ਼ ਦੁਕਾਨਾਂ ਬੰਦ ਕਰਨ ਪੁਲਿਸ ਪਹੁੰਚੀ ਹੈ ਤਾਂ ਹੁਸ਼ਿਆਰਪੁਰ ਦੇ ਨਾਇਬ ਤਹਿਸੀਲਦਾਰ ਵੀ ਮੌਕੇ ਤੇ ਮੌਜੂਦ ਨੇ ਤਾਂ ਦੱਸ ਦਈਏ ਕਿ ਦੀਵਾਲੀ ਦਾ ਤਿਉਹਾਰ ਹੈ ਤਾਂ ਇਸ ਇਸ ਵੇਲੇ ਜਿਨ੍ਹਾਂ ਨੂੰ ਲਾਇਸੈਂਸ ਮਿਲਦੇ ਨੇ ਉਹਨਾਂ ਦੇ ਵੱਲੋਂ ਹੀ ਪਟਾਕਿਆਂ ਦੀ ਵਿਕਰੀ ਕੀਤੀ ਜਾਂਦੀ ਹੈ ਪਰ ਹੁਸ਼ਿਆਰਪੁਰ ਦੇ ਵਿੱਚ ਇੱਕ ਗੜਬੜੀ ਦਾ ਮਾਮਲਾ ਸਾਹਮਣੇ ਆਇਆ ਹੈ ਕਿ ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਵੀ ਨੇ ਉਹਨਾਂ ਦੇ ਵੱਲੋਂ ਵੀ ਪਟਾਕਿਆਂ ਦੀ ਵਿਕਰੀ ਕੀਤੀ ਜਾ ਰਹੀ ਹੈ ਤਾਂ ਬਿਨਾ ਲਾਇਸੈਂਸ ਤੋਂ ਜੋ ਲੋਕ ਪਟਾਕੇ ਵੇਚ ਰਹੇ ਸੀ ਜਿਸ ਦੀ ਸ਼ਿਕਾਇਤ ਪੁਲਿਸ ਨੂੰ ਮਿਲੀ ਹੈ ਤਾਂ ਸ਼ਿਕਾਇਤ ਤੋਂ ਬਾਅਦ ਪੁਲਿਸ ਉੱਥੇ ਪਹੁੰਚੀ ਹੈ ਤੇ ਨਾਜਾਇਜ਼ ਜੋ ਦੁਕਾਨਾਂ ਨੇ ਉਹਨਾਂ ਨੂੰ ਬੰਦ ਕਰਵਾਇਆ ਜਾ ਰਿਹਾ ਤਾਂ ਹੁਸ਼ਿਆਰਪੁਰ ਦੇ ਨਾਇਬ ਤਹਿਸੀਲਦਾਰ ਵੀ ਮੌਕੇ ਤੇ ਮੌਜੂਦ ਨੇ ਤਾਂ ਪਟਾਕਿਆਂ ਦੀ ਵਿਕਰੀ ਦੇ ਵਿੱਚ ਗੜਬੜੀ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਕਿਉਂਕਿ ਦੀਵਾਲੀ ਦਾ ਤਿਉਹਾਰ ਹੈ ਤਾਂ ਇਸ ਵੇਲੇ ਵੱਡੇ ਮਾਤਰਾ ਦੇ ਵਿੱਚ ਵੱਡੇ ਪੱਧਰ ਤੇ ਜੋ ਵਪਾਰੀ ਹੁੰਦੇ ਨੇ ਪਟਾਕਿਆਂ ਦੇ ਉਹ ਸਪੈਸ਼ਲ ਉਹਨਾਂ ਦੀ ਅਲੱਗ ਤੋਂ ਮਾਰਕੀਟ ਲੱਗਦੀ ਹੈ ਉੱਥੇ ਜਾ ਕੇ ਉਹਨਾਂ ਦੇ ਵੱਲੋਂ ਪਟਾਕੇ ਵੇਚੇ ਜਾਂਦੇ ਨੇ ਪਰ ਜਿਨ੍ਹਾਂ ਨੂੰ ਲਾਇਸੈਂਸ ਮਿਲਿਆ ਹੁੰਦਾ ਹੈ ਸਿਰਫ ਉਹੀ ਪਟਾਕੇ ਵੇਚਦੇ ਨੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੁੰਦਾ ਉਹ ਪਟਾਕੇ ਨਹੀਂ ਵੇਚ ਸਕਦੇ ਸ਼੍ਰੀ ਗੱਜ ਜੀ ਮੈਂ ਤਹਿਸੀਲਦਾਰ ਹਸ਼ਰਪੁਰ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਉੱਪਰ ਸਾਨੂੰ ਸਾਡੇ ਡੀਸਾਪ ਤੇ ਐਸਡੀਐਮ ਸਾਹਿਬ ਵੱਲੋਂ ਹੁਕਮ ਆਵੇ ਜਾ ਕੇ ਇੱਥੇ ਚੈਕਿੰਗ ਕੀਤੀ ਜਾਵੇ ਇੱਥੇ 16 ਲਾਇਸੈਂਸ ਅਸੀਂ ਅਪਰੂਵ ਕੀਤੇ ਸੀ ਸਾਡੇ ਪ੍ਰਸ਼ਾਸਨ ਵੱਲੋਂ ਜਿੱਥੇ ਕਿ ਇੱਥੇ ਸਾਨੂੰ 4 ਤੋਂ 5 ਦੁਕਾਨਾਂ ਜਿਹੜੀਆਂ ਹੈਗੀਆਂ ਬਿਨਾਂ ਲਾਇਸੈਂਸ ਤੋਂ ਪਾਈਆਂ ਗਈਆਂ ਨੇ ਉਹਨਾਂ ਨੂੰ ਅਸੀਂ ਇੱਕ ਵਾਰੀ ਸੀਜ਼ ਕਰਤਾ ਬੰਦ ਕਰਤਾ ਉਹਨਾਂ ਨੇ ਸਾਡਾ ਦੋ ਘੰਟੇ ਦਾ ਟਾਈਮ ਮੰਗਿਆ ਹੈਗਾ ਲਾਇਸੈਂਸ ਲੈ ਕੇ ਆਉਣ ਦੀ ਜੇ ਉਹ ਦੋ ਘੰਟੇ ਚ ਲਾਇਸੈਂਸ ਲੈ ਆਉਂਦੇ ਨੇ ਤਾਂ ਵਿਲਨ ਗੋਡਰ ਅਦਰਵਾਈਜ਼ ਉਹਨਾਂ ਨੂੰ ਅਸੀਂ ਸਟਾਕ ਸੀਜ਼ ਕਰ ਲਾਂਗੇ ਸਰ ਹੁਣ ਦੋ ਘੰਟੇ ਚ ਲਾਇਸੈਂਸ ਕਿੱਥੋਂ ਲਿਆਓਗੇ ਕਿੱਥੋਂ ਲੈ ਕੇ ਆਉਣਗੇ ਤੁਹਾਨੂੰ ਪਤਾ ਅਸੀਂ ਆਪਣੇ ਅਲਰਟ ਹੋਏ ਹਾਂ ਅਸੀਂ ਆਪਣੇ ਪੁਲਿਸ ਪਾਰਟੀ ਦੇ ਬੰਦਿਆਂ ਨੇ ਇਹ ਸ਼ਾਪ ਦੇ ਬਾਰ ਬਿਠਾਤੇ ਟਰੱਕ ਵੀ ਮੰਗਾ ਲੇ ਜਿਵੇਂ ਸਾਨੂੰ 2 ਘੰਟੇ ਨਿਕਲਦੇ ਨੇ ਅਸੀਂ ਇਹਨਾਂ ਦਾ ਸਮਾਨ ਜਿਹੜਾ ਹੈਗਾ ਆਪਣਾ ਟਰੱਕ ਦੇ ਵਿੱਚ ਲੋਡ ਕਰਾ ਕੇ ਅਸੀਂ ਸੀਸ ਕਰ ਦੇਣਾ ਤੁਸੀਂ वचन ਵੱਤੋਂ ਇਸ ਨੂੰ ਪੂਰਾ ਕਰਵਾਉਣ ਲਈ ਹਾਂਜੀ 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 ਹੁਣ ਇੱਕ ਐਮਐਲਏ ਸਾਹਿਬ ਦੇ ਭਰਾ ਇਹ ਨੇ ਉਹ ਵੀ ਤੁਹਾਨੂੰ ਹੁਕਮ ਦੇ ਗਏ ਕਹਿੰਦੇ ਬੱਸ ਜੀ ਇੱਥੇ ਸਾਰੇ ਲੱਗਣਗੇ ਇਹੇ ਜੀ ਫਿਰ ਇਦਾਂ ਕਿ ਨਹੀਂ ਜੀ ਇਦਾਂ ਨਹੀਂ ਜੀ ਅਸੀਂ ਸ਼ਾਸਨ ਤੇ ਕੰਮਾਂ ਦੇ ਹਿੱਸੇ ਅਸੀਂ ਸਿੱਧੇ ਤੌਰ ਤੇ दखਲ ਦੇ ਦਿੰਦੇ ਹਾਂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਠੀਕ ਹੈ ਜੀ ਪੋਲਿਟਿਕਲ ਬੰਦੇ ਨੇਗੇ ਪੋਲਿਟਿਕਲ ਉਹਨਾਂ ਦੇ ਆਪਣੇ ਬ੍ਰਦਰ ਜਿੰਪਾ ਸਾਹਿਬ ਠੀਕ ਹੈ ਜੀ ਉਹਨਾਂ ਨੇ ਆ ਕੇ ਸਾਨੂੰ ਰਿਕੁਐਸਟ ਕੀਤੀ ਵੀ ਲੋਕਾਂ ਦਾ ਇੱਥੇ ਜਿਹੜਾ ਹੈਗਾ ਚੱਲ ਜਾਂਦੋ ਚੈਕਿੰਗ ਜਿਹੜੀ ਹੈ ਪ੍ਰੋਪਰ ਕੀਤੀ ਜਾਵੇ ਕਿਸ ਨੂੰ ਜ਼ਿਆਦਾ ਤੰਗ ਨਾ ਕੀਤਾ ਜਾਵੇ ਜਾਇਜ਼ ਨਾ ਤੰਗ ਕੀਤਾ ਜਾਵੇ ਅਸੀਂ ਪ੍ਰੋਪਰ ਉਹ ਵੀ ਚੈੱਕ ਕਰ ਰਹੇ ਹਾਂ ਪ੍ਰੋਪਰ ਉਹ ਵੀ ਸਰਟੀਫਿਕੇਟ ਦੇਖ ਰਹੇ ਹਾਂ ਠੀਕ ਹੈ ਜਿਹੜੇ ਨਹੀਂ ਹੈਗੇ ਅਸੀਂ ਉਹਨਾਂ ਨੂੰ ਵੀ ਬੰਦ ਕਰਾ ਰਹੇ ਹਾਂ 32 ਤੋਂ 33 ਤਕਰੀਬ ਸਰ ਦੁਕਾਨਾਂ ਮਤਲਬ ਕਿ ਦੁਗਣੀਆਂ ਦੁਕਾਨਾਂ ਜਿਹੜੀਆਂ ਬਿਨਾ ਲਾਇਸੈਂਸ ਤਾਂ ਹੁਣ ਜਿਹੜਾ ਵਿਚਾਰਿਆਂ ਨੇ ਲਾਇਸੈਂਸ ਲਿਓ ਉਹਨਾਂ ਦਾ ਕੰਮ ਵੀ ਸਰ ਇਹਦਾ ਪ੍ਰਭਾਵਿਤ ਹੁੰਦਾ ਨਹੀਂ ਸੀ ਇਸੇ ਕਰਕੇ ਅਸੀਂ ਇਸੇ ਕਰਕੇ ਹੀ ਨਹੀਂ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਅਸੀਂ ਪ੍ਰੋਪਰ ਪਹਿਲਾਂ ਚੈਕਿੰਗ ਕਰ ਰਹੇ ਸੀ ਅਸੀਂ ਅੱਜ ਵੀ ਚੈਕਿੰਗ ਕਰ ਰਹੇ ਹਾਂ ਤੇ ਜਦੋਂ ਤੱਕ ਦਿਵਾਲੀ ਦਾ ਆਪਣਾ ਤਿਉਹਾਰ ਨਹੀਂ ਨਿਕਲ ਜਾਂਦਾ ਉਦੋਂ ਤੱਕ ਸਾਡੀ ਇਹ ਚੈਕਿੰਗ ਜਿਹੜੀ ਚੱਲਦੀ ਰਹੂਗੀ ਇੱਕ ਲਾਇਸੈਂਸ ਦੇ ਉੱਤੇ ਪੰਜ-ਪੰਜ ਦੁਕਾਨਾਂ ਖੁੱਲੀਆਂ ਨਹੀਂ ਜੀ ਉਹ ਬੰਦ ਕਰਵਾਤੀਆਂ ਨੇ ਹਾਲੇ ਵੀ ਖੁੱਲੀਆਂ ਪਈਆਂ ਦੂਜੇ ਪਾਸੇ ਖੁੱਲੀਆਂ ਪਈਆਂ ਜਿਹੜੀ ਸੜੀ ਚੈਕਿੰਗ ਚੱਲ ਰਹੀ ਹੈ ਜੀ ਜੀ ਬੰਦ ਨਹੀਂ ਹੋਈ ਹੈਗੀ ਠੀਕ ਹੈ ਜੀ ਅਸੀਂ ਹੌਲੀ ਹੌਲੀ ਚੈੱਕ ਕਰ ਰਹੇ ਹਾਂ ਇੱਥੋਂ ਤੁਹਾਡੇ ਸਾਹਮਣੇ ਸ਼ੁਰੂ ਹੋਇਆ ਚੈਕਿੰਗ ਕਰਕੇ ਆਏ ਹਾਂ ਹਜੇ ਅੱਗੇ ਜਿਹੜੇ ਬਾਕੀ ਦੁਕਾਨਾਂ ਰਹਿ ਗਈਆਂ ਸੀ ਉਹ ਵੀ ਚੈੱਕ ਕਰਾਂਗੇ ਤੇ ਲਾਇਸੈਂਸ ਵਾਸਤੇ ਜਗ੍ਹਾ ਵੀ ਮੁਕਰਰ ਕੀਤੀ ਹੈ ਕਿ ਇੰਨੇ ਬਾਏ ਇੰਨੇ ਦੀ ਹੈਗੀ ਆ ਜਾਂ ਮਤਲਬ ਪੂਰਾ ਗਰਾਊਂਡ ਹੀ ਪਵਾ ਗਲੇ ਮਲ ਲੈਣ ਨਹੀਂ ਜੀ ਐਦਾਂ ਦਾ ਨਹੀਂ ਹੈਗਾ ਇਹਦੇ ਵਿੱਚ ਜਿਹੜੀ ਕੁਆਂਟੀਟੀ ਹੈ ਉਹ ਮੈਂਸ਼ਨਡ ਹੁੰਦੀ ਹੈ ਅਸੀਂ ਕਵੰਟੀਟੀ ਦੇ ਅਕੋਰਡਿੰਗ ਸਾਡੇ ਐਸਡੀਓ ਸਾਹਿਬ ਨੇ ਪੋਲਿਊਸ਼ਨ ਬੋਰਡ ਦੇ ਉਹ ਨਾਲ ਚੈੱਕ ਕਰ ਰਹੇ ਨੇ ਜਿਹੜੇ ਪਟਾਕੇ ਗ੍ਰੀਨ ਕਰੈਕਰ ਨਹੀਂ ਹੈਗੇ ਉਹ ਵੀ ਸੀਜ਼ ਹੋ ਰਹੇ ਨੇਗੇ ਸਿਰਫ ਗ੍ਰੀਨ ਕਰੈਕਰਸ ਹੀ ਅਲਾਉਡ ਨੇਗੇ ਜਿਹੜੇ ਗ੍ਰੀਨ ਕਰੈਕਰ ਨਹੀਂ ਹੈਗੇ ਉਹ ਸੀਜ਼ ਵੀ ਹੋ ਰਹੇ ਨੇ ਸਰ ਇੱਕ ਗੱਲ ਕਲੀਅਰ ਕਰਿਓ ਇੱਕ ਲਾਇਸੈਂਸ ਤੇ ਵਨ ਲਾਇਸੈਂਸ ਤੇ ਵਨ ਸ਼ਾਪ ਹੈ ਜੀ ਹਾਂਜੀ ਇੱਕ ਲਾਇਸੈਂਸ ਤੇ ਇੱਕ ਹੀ ਤਾਂ ਹਾਂਜੀ ਹਾਂਜੀ ਤੇ ਹੁਣ ਇੱਕ ਇਹ ਵੀ ਪੁਲਿਸ ਦੀ ਜਿਹੜੀ ਵੈਰੀਫਿਕੇਸ਼ਨ ਜਾਂ ਪ੍ਰਸ਼ਾਸਨ ਦੀ ਹੈ ਕਿ ਜਿਹੜੇ ਨਜਾਇਜ਼ ਹੋਣ ਤਾਂ 188 ਦਾ ਪਰਚਾ ਵੀ ਹੋ ਸਕਦਾ ਹੈ ਜੀ ਹਾਂਜੀ ਠੀਕ ਹੈ ਜੀ ਸਾਰਿਆਂ ਤੇ ਪ੍ਰੋਪਰ ਕਾਰਵਾਈ ਵੀ ਹੋਊਗੀ ਠੀਕ ਹੈ ਜਿਵੇਂ ਤੁਹਾਨੂੰ ਦੱਸਿਆ ਸੀ ਅਸੀਂ ਸੀਜ਼ ਵੀ ਕਰਤੇ ਸਾਰਿਆਂ ਦੇ ਨੋਟ ਵੀ ਕਰ ਲਏ ਸਾਰਿਆਂ ਦੇ ਪ੍ਰੋਪਰ ਕਾਰਵਾਈ ਵੀ ਹੋਊਗੀ